ਕਰੀਬ 200 ਲੋਕਾਂ ਦੀ ਮੌਜੂਦਗੀ ਦੇ ਵਿੱਚ 25 ਦਸੰਬਰ 1992 ਨੂੰ ਇੱਕ ਭਲੇ ਇਨਸਾਨ ਨੂੰ ਜਗਰਾਉਂ ਪੁਲਿਸ ਸ਼ੱਕ ਦੇ ਬਣਾ ਵਿੱਚ ਪੁਲਿਸ ਸਟੇਸ਼ਨ ਚੱਕ ਕੇ ਲੈ ਆਉਂਦੀ ਹੈ। ਥਾਣੇ ਲਿਜਾ ਕੇ ਪੁਲਿਸ ਉਸ ਭਲੇ ਇਨਸਾਨ ਤੇ ਅੱਤਿਆਚਾਰ ਕਰਦੀ ਹੈ। ਕਦੇ ਉਹਦੇ ਉੱਪਰ ਘੋੜਨੇ ਫੇਰੇ ਜਾਂਦੇ ਆ, ਕਦੇ ਉਹਨੂੰ ਕੱਪੜੇ ਉਤਾਰ ਕੇ ਨਿਰਵਸਤਰ ਕਰਕੇ ਉਹਦੇ ਗੁਪਤ ਅੰਗਾਂ ਵਿੱਚ ਸੱਟਾਂ ਮਾਰੀਆਂ ਜਾਂਦੀਆਂ। ਤਕਰੀਬਨ 5-6 ਦਿਨ ਇਸੇ ਤਰ੍ਹਾਂ ਉਸ ਭਲੇ ਇਨਸਾਨ ਤੇ ਤਸ਼ੱਦਦ ਕੀਤਾ ਜਾਂਦਾ ਹੈ। ਇਸ ਤਸ਼ੱਦਦ ਦੇ ਦੌਰਾਨ ਉਸ ਦੀ ਇੱਕ ਅੱਖ ਨਿਕਲ ਕੇ ਬਾਹਰ ਆ ਜਾਂਦੀ ਹੈ ਤੇ ਫਿਰ ਜਦੋਂ ਅੱਧ ਮੋਇਆ ਹੋ ਜਾਂਦਾ ਹੈ ਤੇ ਪੁਲਿਸ ਉਹਨੂੰ ਗੋਲੀ ਨਾਲ ਮਾਰ ਦਿੰਦੀ ਹੈ। ਫਿਰ ਉਸ ਭਲੇ ਇਨਸਾਨ ਦੀ ਬਾਡੀ ਨੂੰ ਇੱਕ ਕੁਆਟਰ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਉਹਦੀ ਲਾਸ਼ ਦੇ ਛੋਟੇ-ਛੋਟੇ ਪੀਸ ਕਰਕੇ ਉਹਨੂੰ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਜਾਂਦਾ ਹੈ ਤੇ ਪੁਲਿਸ ਰਿਕਾਰਡ ਦੇ ਵਿੱਚ ਉਸ ਨੂੰ ਭਗੌੜਾ ਸਾਬਤ ਕਰ ਦਿੱਤਾ ਜਾਂਦਾ। 30 ਸਾਲ ਤੱਕ ਉਸ ਨੂੰ ਭਗੌੜਾ ਹੀ ਸਮਝਿਆ ਜਾਂਦਾ ਹੈ। 30 ਸਾਲ ਬਾਅਦ ਇੱਕ ਰਿਪੋਰਟ ਆਉਂਦੀ ਹੈ, ਜਿਸ ਨੇ ਸਾਰੇ ਖੁਲਾਸੇ ਕਰਕੇ ਰੱਖ ਦਿੱਤੇ ਆ। ਇਹ ਇਨਸਾਨ ਕੋਈ ਆਮ ਇਨਸਾਨ ਨਹੀਂ, ਜਿਹਨੂੰ 1 ਜਨਵਰੀ 1993 ਨੂੰ ਸ਼ਹੀਦ ਕੀਤਾ ਗਿਆ ਸੀ। ਇਹ ਸੀ ਕਾਰਜਕਾਲੀ ਦਰਬਾਰ ਸਾਹਿਬ ਦਾ ਜਥੇਦਾਰ ਗੁਰਦੇਵ ਸਿੰਘ ਕਾਉਕੇ। ਇੰਨੇ ਸਾਲ ਬੀਤਣ ਤੋਂ ਵੀ ਇਹ ਮਨੁੱਖੀ ਤਸ਼ੱਦਦ ਦੇ ਜ਼ਿੰਮੇਵਾਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਸਜ਼ਾ ਨਹੀਂ ਦਿੱਤੀ ਗਈ। ਉਸ ਟਾਈਮ ਦਾ ਮੁੱਖ ਦੋਸ਼ੀ ਸੀ ਐਸਐਸਪੀ ਸਵਰਨ ਘੋੜਨਾ। ਇੰਨੇ ਸਾਲ ਬੀਤਣ ਤੇ ਵੀ ਕਿਸੇ ਨੇ ਕੋਈ ਸਟੈਂਡ ਨਹੀਂ ਲਿਆ। ਅੱਜ ਭਾਵੇਂ ਸ਼੍ਰੋਮਣੀ ਕਮੇਟੀ ਸਟੈਂਡ ਚੱਕ ਰਹੀ ਹੈ, ਪਰ ਹੁਣ ਸਟੈਂਡ ਚੱਕੇ ਦਾ, ਹੁਣ ਫੇਮ ਲੈਣ ਦਾ ਕੋਈ ਫਾਇਦਾ ਨਹੀਂ। ਜਦੋਂ ਮਾਰਨ ਵਾਲਾ ਨਹੀਂ ਰਿਹਾ, ਮਰਨ ਵਾਲਾ ਨਹੀਂ ਰਿਹਾ, ਤੇ ਹੁਣ ਫੋਕੀ ਵਾਹ ਵਾਹ ਲੈਣ ਦਾ ਵੀ ਕੋਈ ਫਾਇਦਾ ਨਹੀਂ।